ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar ਤੇ ਮੈਂ ਹਾਂ ਤੁਹਾਡੇ ਨਾਲ ਬੁੱਧ ਸਿੰਘ ਰਾਣਾ। ਇਹ ਤਸਵੀਰਾਂ Kiratpur ਸਾਹਿਬ ਦੇ ਨਜ਼ਦੀਕੀ ਪਿੰਡ ਨੱਕੀਆਂ ਤੋਂ ਸਾਹਮਣੇ ਆਈਆਂ ਹਨ, ਜਿੱਥੇ ਇੱਕ ਘਰ ਦੇ ਵਿੱਚ ਰਹਿੰਦੀ ਵਿਧਵਾ ਬਜ਼ੁਰਗ ਔਰਤ ਦੇ ਘਰ ਚੋਂ ਬੀਤੀ ਰਾਤ ਚਾਰ ਕਾਰ ਸਵਾਰ ਅਣਪਛਾਤੇ ਲੋਕਾਂ ਵੱਲੋਂ ਉਸ ਦੀਆਂ ਚਾਰ ਬੱਕਰੀਆਂ ਚੋਰੀ ਕਰ ਲਈਆਂ ਗਈਆਂ। ਉਕਤ ਔਰਤ ਨੇ ਦੱਸਿਆ ਕਿ ਤੜਕੇ ਕਰੀਬ ਡੇਢ ਵਜੇ ਉਕਤ ਕਾਰ ਵਿੱਚ ਚਾਰ ਵਿਅਕਤੀ ਆਏ, ਜਿਸ ਵਿੱਚ ਦੋ ਵਿਅਕਤੀ ਮੌਨੇ ਸਨ ਅਤੇ ਦੋ ਵਿਅਕਤੀ ਨਿਹੰਗ ਸਿੰਘ ਦੇ ਬਾਣੇ ਵਿੱਚ ਸਨ। ਉਸਨੇ ਦੱਸਿਆ ਕਿ ਉਸ ਦੀ ਗਰਦਨ ਤੇ ਤਲਵਾਰ ਰੱਖ ਕੇ ਉਸ ਦੀਆਂ ਬੱਕਰੀਆਂ ਚੋਰੀ ਕਰ ਲਈਆਂ ਗਈਆਂ। ਜਦੋਂ ਉਕਤ ਔਰਤ ਰੋਣ ਲੱਗੀ ਤਾਂ ਉਸਦੇ ਗੁਆਂਢੀ ਜਾਗ ਗਏ ਅਤੇ ਉਕਤ ਲੋਕ ਕਿਰਪਾਨਾਂ ਲਹਿਰਾਉਂਦੇ ਹੋਏ ਉਸ ਦੀਆਂ ਬੱਕਰੀਆਂ ਚੁੱਕ ਕੇ ਫਰਾਰ ਹੋ ਗਏ, ਜਿਸ ਦੇ ਪਤਾ ਲੱਗਦੇ ਹੀ Kiratpur ਸਾਹਿਬ ਪੁਲਿਸ ਅੱਜ ਸਵੇਰੇ ਉਕਤ ਬਜ਼ੁਰਗ ਔਰਤ ਦੇ ਘਰ ਪਹੁੰਚੀ। ਇਸ ਮੌਕੇ ਪਿੰਡ ਦੇ ਸਰਪੰਚ ਦਵਿੰਦਰ ਸਿੰਘ ਬੈਂਸ ਨੇ ਦੱਸਿਆ ਕਿ ਉਕਤ ਔਰਤ ਬਹੁਤ ਜ਼ਿਆਦਾ ਗਰੀਬ ਹੈ, ਜਿਸ ਦੇ ਪਰਿਵਾਰ ਵਿੱਚ ਹੋਰ ਕੋਈ ਵੀ ਮੈਂਬਰ ਨਹੀਂ ਹੈ। ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਜੋ ਉਸ ਦੀਆਂ ਦੋ ਧੀਆਂ ਸਨ, ਉਹਨਾਂ ਦਾ ਵਿਆਹ ਹੋ ਚੁੱਕਾ ਹੈ ਅਤੇ ਇਹ ਬਜ਼ੁਰਗ ਔਰਤ ਇਕੱਲੀ ਘਰ ਵਿੱਚ ਰਹਿੰਦੀ ਹੈ ਅਤੇ ਬੱਕਰੀਆਂ ਪਾਲ ਕੇ ਆਪਣਾ ਗੁਜ਼ਾਰਾ ਕਰਦੀ ਹੈ। ਪਰ ਬੀਤੀ ਰਾਤ ਹੋਈ ਘਟਨਾ ਕਾਰਨ ਪਿੰਡ ਦੇ ਲੋਕ ਸਹਿਮ ਦੇ ਮਾਹੌਲ ਵਿੱਚ ਹਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਕਤ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਉਕਤ ਬਜ਼ੁਰਗ ਔਰਤ ਅਤੇ ਪਿੰਡ ਦੇ ਸਰਪੰਚ ਦਵਿੰਦਰ ਬੈਂਸ ਅਤੇ ਪਿੰਡ ਦੇ ਪੰਚ ਨੇ, ਤੁਹਾਨੂੰ ਸੁਣਾਉਂਦੇ ਹਾਂ। ਤਾਂ ਤੁਹਾਡਾ ਹਾਂਜੀ, ਕਿਆ ਗੱਲ ਹੋਈ ਜੀ? ਕਿਆ ਗੱਲ ਹੋਈ? ਕਿੰਨੀਆਂ ਬੱਕਰੀਆਂ ਲੈ ਗਏ ਤੁਹਾਡੀਆਂ? ਅੱਛਾ, ਕਿੰਨੇ ਕੁ ਵਜੇ ਰਾਤ ਕੋ ਕਿਆ ਕਿੱਦਾਂ ਆਏ, ਕਿਆ ਕਿਆ?
ਬਾਰਾਂ ਵਜੇ ਟਾਈਮ ਇੱਕ ਇੱਕ ਦੋ ਵਜੇ ਟਾਈਮ।
ਕਿਹੜਾ ਪਿੰਡ ਹੈ?
ਭਾਜੀ, ਮੇਰਾ ਨਾਮ ਚੰਨਣ ਸਿੰਘ ਹੈ ਜੀ, ਪਿੰਡ ਨੱਕੀਆਂ ਜੀ। ਇਹ ਰ- ਸਾਨੂੰ ਇਤਲਾਹ ਮਿਲੀ ਜੀ, ਸਵੇਰੇ ਆ ਕੇ ਅਸੀਂ ਦੇਖਿਆ ਪ੍ਰੋਗਰਾਮ ਇੱਥੇ ਕਿ ਸਾਡੀ ਇਹ ਭਰਜਾਈ ਲੱਗਦੀ ਜੀ ਤੇ ਦਾਦੀ ਵੀ ਚਾਰ ਬੱਕਰੀਆਂ ਮੇਰੀਆਂ ਰਾਤ ਲੈ ਕੇ ਚਲੇ ਗਏ ਜੀ ਤੇ ਪਤਾ ਨਹੀਂ ਲੱਗਿਆ। ਸਵਿਫਟ ਰਾਤ ਨੂੰ ਇੱਕ ਡੇਢ ਵਜੇ ਆਈ, ਉਹ ਡਰਾ ਧਮਕਾ ਕੇ ਇਹਦੇ ਮ- ਗਰਦਨ ਤੇ ਰੱਖਤੀ ਕਿਰਪਾਨ ਉਹਨਾਂ ਨੇ ਜੀ। ਇਹਦੇ ਡਰ ਗਈ ਵਿਚਾਰੀ। ਅਸੀਂ ਤੇ ਅਸੀਂ ਤਾਂ ਆ ਕੇ ਇਹਨਾਂ ਨੂੰ ਦੱਸਿਆ ਵੀ ਤੂੰ ਰੌਲਾ ਰੂਲਾ ਪਾ ਦਿੰਦੀ ਤੇ ਅਸੀਂ ਵੀ ਘਰ ਨਾਲ ਇਹਦੇ ਅਗਲੇ ਪਾਸੇ ਤੇ, ਲੇਕਿਨ ਇਹ ਕਹਿੰਦੀ ਮੈਂ ਡਰ ਗਈ, ਮੈਨੂੰ ਕੁਝ ਨਹੀਂ ਪਤਾ ਲੱਗਿਆ। ਇਹ ਇਕੱਲੀ ਹੈ ਵਿਚਾਰੀ ਗਰੀਬਣੀ, ਇਹਦਾ ਹੈ ਕੋਈ ਨਹੀਂ ਹੈ ਘਰ ਬਾਰ ਅੱਗੇ ਹੋਰ ਕੋਈ ਬੱਚਾ ਕੋਈ ਵੀ। ਇਸ ਕਰਕੇ ਹੁਣ ਸਵੇਰੇ ਅਸੀਂ ਇਤਲਾਹ ਵੀ ਕੀਤੀ ਹੈ ਜੀ ਪੁਲਿਸ ਨੂੰ ਤੇ ਹੁਣ ਅਜੇ ਤੱਕ ਪੁਲਿਸ ਦੇਖੂਗੀ ਜੀ ਆ ਕੇ।
ਇੱਥੇ
ਸਤਿ ਸ਼੍ਰੀ ਅਕਾਲ ਜਨਾਬ। ਇਹ ਕੱਲ੍ਹ ਕੱਲ੍ਹ ਰਾਤ ਤਕਰੀਬਨ ਕੋਈ ਇੱਕ ਡੇਢ ਵਜੇ ਦੀ ਗੱਲ ਹੈ।
ਇਹ ਰੇਸ਼ਮਾ ਦੇਵੀ ਹੈ, ਸਾਡੇ ਪਿੰਡ ਤੋਂ, ਵਿਡੋਸ ਲੇਡੀਜ਼ ਹੈ, ਗਰੀਬ ਪਰਿਵਾਰ ਹੈ ਬਹੁਤ। ਆਪਣਾ ਗੁਜ਼ਾਰਾ ਜਿਹੜਾ ਕਹਿੰਦੇ ਇਹ ਬੱਕਰੀਆਂ ਨੂੰ ਪਾਲਣ ਪੋਸ਼ਣ ਕਰਕੇ ਬੇ- ਦੁੱਧ ਦੱਧ ਵੇਚ ਕੇ ਗੁਜ਼ਾਰਾ ਕਰਦੀ ਹੈ। ਇਹਦੀਆਂ ਰਾਤ ਕੋਈ ਚਾਰ ਕੁ ਬੰਦੇ ਆਏ ਹੈ, ਜਿੱਦਾਂ ਇਹ ਦੱਸ ਰਹੀ ਹੈ ਵੀ ਚਾਰ ਬੰਦੇ ਸੀ, ਮੂੰਹ ਬੰਨੇ ਵੇ ਸੀ, ਦੋ ਬੰਦਿਆਂ ਨੇ ਬਾਣਾ ਪਾਇਆ ਵਾ ਸੀ, ਕਿਰਪਾਨਾਂ ਸੀ ਉਹਨਾਂ ਕੋਲ ਤੇ ਇਹਦੀਆਂ ਚਾਰ ਬੱਕੀਆਂ ਬੱਕਰੀਆਂ ਜਿਹੜੀਆਂ ਸਵਿਫਟ ਡਿਜ਼ਾਇਰ ਗੱਡੀ ਹੈ, ਸਵਿਫਟ ਗੱਡੀ ਹੈ ਜਾਣੀ ਕਿ ਉਹਦੇ 'ਚ ਲੈ ਗਏ। ਗੱਡੀ ਘਰ ਦੇ ਕੋਲ ਲੱਗੀ ਆ, ਕਿਰਪਾਨ ਉੱਥੇ ਮੌਕੇ ਪਰ ਪਈ ਹੈ। ਸੋ ਮੈਂ ਪਹਿਲਾਂ ਹੁਣ ਆਉਂਦੇ ਨੇ ਜਦੋਂ ਮੈਨੂੰ ਸਵੇਰੇ ਇਹਨਾਂ ਨਾਲ ਇਤਲਾਹ ਕੀਤੀ, ਥਾਣੇ ਆਪਾਂ ਦਰਖਾਸਤ ਦਿੱਤੀ ਹੈ, ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ। ਐਸਐਚਓ ਸਾਹਿਬ ਨੂੰ ਹੁਣ ਮੈਂ ਫੇਰ ਫੋਨ ਕੀਤਾ ਵੀ ਆਪਣੀ ਪੁਲਿਸ ਪਾਰਟੀ ਭੇਜੋ, ਮੌਕਾ ਦੇਖੋ ਜੀ, ਜਿਹੜਾ ਉਹ ਹਥਿਆਰ ਪਿਆ ਉਹਨੂੰ ਆਪਣੇ ਕਸਟਡੀ 'ਚ ਲਓ ਤੇ ਜਿਹੜੀ ਬੰਦੇ ਆ ਉਹਨਾਂ ਦੀ ਭਾਲ ਕੀਤੀ ਜਾਵੇ। ਜਿਹੜੀ ਗੱਡੀ ਹੈ ਮੌਕੇ ਤੇ ਦੇਖੀ ਗਈ ਹੈ, ਉਹ ਇੱਧਰ ਤੋਂ ਕੀਰਤਪੁਰ ਸਾਈਡ ਨੂੰ ਗਈ ਹੈ ਜੀ। ਮੰਨ ਲਓ ਇੱਥੋਂ ਕੱਟ ਤੋਂ ਕ੍ਰਾਸ ਕਰਕੇ ਕੀਰਤਪੁਰ ਸਾਈਡ ਨੂੰ ਵੱਲ ਨੂੰ ਗੱਡੀ ਗਈ ਹੈ। ਸਵਿਫਟ ਗੱਡੀ ਹੈ ਜਿਹੜੀ ਦੇਖਣ ਵਾਲੀ ਹੈ। ਸੋ ਇਹ ਗਰੀਬਣੀ ਹੈ ਬਹੁਤ, ਇਹਦਾ ਸਵਾ ਲੱਖ ਰੁਪਏ ਦੇ ਕਰੀਬ ਨੁਕਸਾਨ ਹੋ ਗਿਆ। ਇੱਕ ਬੱਕਰੀ ਦਾ ਯਾਨੀ ਕਿ ਕੀਮਤ ਤੀਹ ਹਜ਼ਾਰ ਰੁਪਏ ਦੇ ਕਰੀਬ ਦੀ, ਬੜੀਆਂ ਬੱਕਰੀਆਂ ਦੀਆਂ ਦੁੱਧ ਵਾਲੀਆਂ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਸ ਗਰੀਬਣੀ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਇਹੋ ਜਿਹੇ ਲੁਟੇਰੇ ਹੈ ਉਹਨਾਂ ਨੂੰ ਨੱਥ ਪੈਣੀ ਚਾਹੀਦੀ, ਕਿਉਂਕਿ ਅੱਜ ਇੱਕ ਗਰੀਬਣੀ ਦੀਆਂ ਬੱਕਰੀਆਂ ਲੈ ਗਈਆਂ, ਕੱਲ੍ਹ ਨੂੰ ਪਿੰਡ ਸੇਫ ਨਹੀਂ ਹੈ ਜੀ, ਕਿਉਂਕਿ ਪਿੰਡ 'ਚ ਕੋਈ ਵੀ ਵਾਰਦਾਤ ਕਰ ਸਕਦੇ ਹੈ ਲੋਕ ਜਿਹੜੇ ਆ, ਕਹਿ ਲਓ ਨਿਹੰਗਾਂ ਦਾ ਬਾਣਾ ਪਾ ਕੇ ਸਿੱਖ ਕੌਮ ਨੂੰ, ਨਿਹੰਗਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਸੋ ਇਹ ਬੰਦਿਆਂ ਨੂੰ ਆਪਣਾ ਲੈਂਦੇ ਇਹਨਾਂ ਦੀ ਭਾਲ ਕਰਕੇ, ਇਹ ਰਾਤ ਦੋ ਢਾਈ ਵਜੇ ਦਾ ਕਾਂਡ ਹੈ, ਇਹਨਾਂ ਦੀ ਭਾਲ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਸੱਚਾਈ ਸਾਹਮਣੇ ਲਿਆਈ ਜਾਵੇ। ਸੋ
ਬਲਜੀਤ ਕੌਰ ਜੀ।
ਕੀ ਗੱਲ ਹੋਈ, ਕਿਆ ਦੇਖਿਆ ਤੁਸੀਂ?
ਸਰ, ਅਸੀਂ ਮਤਲਬ ਕਿ ਲਾਸਟ ਅਸੀਂ ਨਾਲ ਇਹਨਾਂ ਦੇ ਗੁਆਂਢੀ ਹਾਂ, ਅਸੀਂ ਨਾ ਇਹਨਾਂ ਦੀ ਆਵਾਜ਼ਾਂ ਸੁਣੀਆਂ, ਰੋਣ ਦੀ ਆਵਾਜ਼ ਆ ਰਹੀ ਸੀ, ਤਾਂ ਅਸੀਂ ਉੱਠੇ ਇੱਕਦਮ, ਤਾਂ ਜਿਹੜੇ ਉਹ ਲੁਟੇਰੇ ਸੀਗੇ ਇੱਕਦਮ ਆਏ ਸਵਿਫਟ ਗੱਡੀ 'ਚ, ਬੱਕਰੀਆਂ ਚਾਰ ਲੱਦ ਕੇ ਲੈ ਗਏ। ਅਸੀਂ ਗੱਡੀ ਐਨ ਜਾਂਦੀ ਦੇਖੀ, ਹਥਿਆਰ ਉੱਥੇ ਸੁੱਟ ਕੇ ਚਲੇ ਗਏ। ਸਾਨੂੰ ਵੀ ਉਹਨਾਂ ਦਾ ਖਤਰਾ ਹੈ ਕਿਉਂਕਿ ਸਾਡੇ ਇੱਥੇ ਕੋਈ ਸੇਫਟੀ ਨਹੀਂ ਹੈ। ਇਹ ਵਿਚਾਰੀ ਗਰੀਬਣੀ ਆ, ਗਰੀਬ ਮਾਰ ਕਰਕੇ ਗਏ ਆ, ਮਾਰ ਵੀ ਸਕਦੇ ਸੀ ਜਾਨ ਤੋਂ, ਸਾਨੂੰ ਤਾਂ ਖਤਰਾ ਹੈ। ਇਹਦਾ ਕੋਈ ਹੱਲ ਕੀਤਾ ਜਾਵੇ, ਇਹਨੂੰ ਇਨਸਾਫ ਦਿਵਾਇਆ ਜਾਵੇ।